ਇਹੋ ਜਿਹੇ ਹੁੰਦੇ ਆ ਵੀ ਕਿੰਨੀ ਵੀ ਤਕਲੀਫ 'ਚ ਹੋਈਏ, ਉਹਨਾਂ ਨੂੰ ਮਿਲ ਲਈਏ ਤੇ ਸਾਡੀ ਹਰ ਜਿਹੜੀ ਆ ਤਕਲੀਫ ਦੂਰ ਹੋ ਜਾਂਦੀ ਹੈ। ਇਹਨਾਂ ਦੀਆਂ ਤੰਦਾਂ ਪੀਢੀਆਂ ਹੁੰਦੀਆਂ ਰਹਿਣ, ਇਹੋ ਹੀ ਮੈਂ ਦੁਆ ਕਰਦਾ। ਜਿਨ੍ਹਾਂ ਨੇ ਪੂਰੀ ਦੁਨੀਆ ਨੂੰ ਹੱਸਣ ਦਾ ਵੱਲ ਸਿਖਾਇਆ ਸੀ ਔਰ ਉਹਨਾਂ ਦੀ ਜਿਹੜੀ ਕਮੇਡੀ ਸੀ ਉਹ ਸਿਰਫ ਐਕਸ਼ਨ ਕਮੇਡੀ ਸੀ।
ਬੋਲਦੇ
ਸਾਡੇ ਹੱਸਣ ਦੀ, ਸਾਡੇ ਰੋਣ ਦੀ ਭਾਸ਼ਾ ਇੱਕੋ ਹੀ ਆ। ਗਲਤ ਨਹੀਂ ਕਰਨਾ ਤੇ ਉੱਥੇ ਸਾਨੂੰ ਕਿਸੇ ਜ਼ੋਰ ਜ਼ਬਰਤੀ ਜ਼ਬਰਦਸਤੀ ਦੀ ਹਕੂਮਤ ਦੀ ਲੋੜ ਨਹੀਂ ਪੈਂਦੀ। ਉਹ ਉੱਥੇ ਪਿਆਰ ਹੀ ਕਾਫੀ ਆ। ਉਹ ਵੀ ਤੁਹਾਡੀ ਹਾਂ ਦਾ ਹੰਗਾਰਾ ਦਿੰਦੇ ਆ ਔਰ ਉਹਨਾਂ ਦੇ ਵਧਣ ਫੁੱਲਣ ਦਾ ਕਾਰਨ ਇਹ ਵੱਖਰਾ ਹੋ ਜਾਂਦਾ।
ਔਰ ਇਹ
ਮਰਨ ਦੀ ਕੋਈ ਚਿੰਤਾ ਨਹੀਂ ਕਰਨੀ ਚਾਹੀਦੀ, ਜਦੋਂ ਮਰਨਾ ਮਰ ਹੀ ਜਾਣਾ। पत्ता टूटा डाल से ले गई पवन उड़ाए, अब के बिछड़े कब मिलेंगे, दूर गिरे हैं जाए।
ਅਸੀਂ
ਉਹਨੂੰ ਘਰਕੀ ਕਹਿੰਦੇ ਆ ਚਾਹੀਦਾ ਜਿਸ ਜਗ੍ਹਾ ਸਾਡਾ ਕੋਈ ਇੰਤਜ਼ਾਰ ਕਰਦਾ ਹੋਵੇ, ਤੇ ਜਿੱਥੇ ਤੁਹਾਡਾ ਕੋਈ ਇੰਤਜ਼ਾਰ ਨਹੀਂ ਕਰਦਾ ਉਸ ਜਗ੍ਹਾ ਬਹਿਣਾ ਵੀ ਕੋਈ ਬਹੁਤੇ ਅਰਥ ਨਹੀਂ ਰੱਖਦਾ।
ਤੇ ਉਹ ਸਿਆਣੇ ਕਹਿੰਦੇ ਆ ਕਿ
ਜਿਹੜੀ ਸਿਆਸਤ ਆ ਇਹ ਚਲਾਕ ਬੰਦਿਆਂ ਦਾ ਕੰਮ ਹੁੰਦਾ ਔਰ ਇਹ ਆਪਦੀਆਂ ਚਲਾਕੀਆਂ ਨਾਲ ਇਸ ਗੇਮ ਨੂੰ ਖੇਡਦੇ ਆ। ਬਜ਼ੁਰਗ ਮਿਲਣ, ਕਿਤਾਬਾਂ ਮਿਲਣ ਤੇ ਇਹਨਾਂ ਨੂੰ ਹੱਥੋਂ ਨਹੀਂ ਜਾਣ ਦੇਣਾ ਚਾਹੀਦਾ। ਸਾਨੂੰ ਚਾਨਣ ਆ ਤੇ ਉਹਦੇ ਪਿਛਲੇ ਬੰਨੇ ਹਨੇਰਾ ਵੀ ਹੁੰਦਾ। ਸਾਨੂੰ ਅੰਦਰ ਦੇ ਧਿਆਨ ਦੇ ਨਾਲ, ਸਾਨੂੰ ਅੰਦਰਲੀ ਜਿਹੜੀ ਸਾਡੀ ਤੀਸਰੀ ਅੱਖ ਆ ਉਹਦੇ ਨਾਲ ਵੇਖਣਾ ਹੁੰਦਾ।
ਸਾਨੂੰ ਇਸ ਮੱਥਾ ਟੇਕ।
ਟੇਕਦਾ ਸੀ, ਅੱਜ ਉਹ ਉਸ ਚੰਦਰਮਾ ਦੇ ਉੱਪਰ ਹੀ ਪਹੁੰਚ ਗਿਆ ਔਰ ਉੱਥੋਂ ਦੂਜਿਆਂ ਗ੍ਰਹਿਾਂ ਵੱਲ ਨੂੰ ਜਾਣ ਦੀ ਤਿਆਰੀ ਕਰ ਰਿਹਾ। ਇਹ ਆ ਪੜ੍ਹਾਈ, ਇਹ ਐਜੂਕੇਸ਼ਨ, ਇਹ ਆ ਸੜਕ ਦੁਨੀਆ ਰਹੀ ਹੈ। ਨਾਨਕ ਕੁਛ ਸੁਣੀਏ ਕੁਛ ਕਹੀਏ, ਪੜ੍ਹਿਆ ਬੂਝੇ ਸੌ ਪ੍ਰਵਾਨ, ਗੁਰੂ ਨਾਨਕ ਸਾਹਿਬ ਦੇ ਇਹ ਸ਼ਬਦ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ ਔਰ ਮੇਰੇ ਚੈਨਲ ਝੰਗ ਦੀ ਰਾਹ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਔਰ ਅੱਜ ਦੀ ਆਪਾਂ ਛੋਟੀ ਜਿਹੀ ਮੈਂ ਤੁਹਾਡੇ ਨਾਲ ਸਾਂਝ ਪਾਉਣਾ। ਧੁੱਪ ਬੜੀ ਪਿਆਰੀ ਨਿਕਲੀ ਆ ਔਰ ਇਹ ਨਿੱਘਾ ਨਿੱਘਾ ਜਿਹਾ ਧੁੱਪ ਦਾ ਜਿਹੜਾ ਨਸ਼ਾ ਵਾ, ਜਿਸ ਤਰ੍ਹਾਂ ਸ਼ਿਵ ਕੁਮਾਰ ਨੇ ਕਿਹਾ ਸੀ ਵੀ ਇਹ ਹੈ kirna de vich nasha jeha ਕਿਸੇ ਛੀਂਬੇ ਸੱਪ ਦੇ ਡੰਗ ਵਰਗਾ, ਅੱਜ ਦਿਨ ਚੜ੍ਹਿਆ ਤੇਰੇ ਰੰਗ ਵਰਗਾ। ਤੇ ਆਪਾਂ ਇਹਦੀ ਸ਼ੁਰੂਆਤ ਕਰਦੇ ਹਾਂ ਗਾਲਿਬ ਜੀ ਦੇ ਸ਼ੇਰ ਤੋਂ ਕਿ उनके देखे से चेहरे पे आ जाती है जो रौनक, वो समझते हैं कि बीमार का हाल अच्छा है। ਤੇ ਸਾਨੂੰ ਕਈ ਵਾਰੀ ਜ਼ਿੰਦਗੀ 'ਚ ਬਹੁਤ ਬੰਦੇ ਇਹੋ ਜਿਹੇ ਹੁੰਦੇ ਆ ਵੀ ਕਿੰਨੀ ਵੀ ਤਕਲੀਫ 'ਚ ਹੋਈਏ ਉਹਨਾਂ ਨੂੰ ਮਿਲ ਲਈਏ ਤੇ ਸਾਡੀ ਹਰ ਜਿਹੜੀ ਆ ਤਕਲੀਫ ਦੂਰ ਹੋ ਜਾਂਦੀ ਹੈ। ਐਂ ਲੱਗਦਾ ਕਿ ਜਿਵੇਂ ਇਹ ਦਵਾਈ ਆ ਸਾਡੇ ਵਾਸਤੇ। ਔਰ ਕਾਸ਼ ਕਿ ਇਹੋ ਜਿਹੇ ਖੂਬਸੂਰਤ ਲੋਕ ਘਰਾਂ ਪਰਿਵਾਰਾਂ 'ਚ ਹਮੇਸ਼ਾ ਹੀ ਬਣੇ ਰਹਿਣ ਤਾਂ ਕਿ ਸਾਡਾ ਆਲਾ ਦੁਆਲਾ ਜਿਹੜਾ ਮਹਿਕਦਾ ਰਹੇ ਔਰ ਜਿਨ੍ਹਾਂ ਦੀ ਖੁਸ਼ਬੂ ਸਾਡੇ ਆਲੇ ਦੁਆਲੇ 'ਚ ਪਸਰੀ ਰਹੇ ਔਰ ਘਰਾਂ ਦੇ ਰਿਸ਼ਤੇ ਨਾਤੇ ਪਰਿਵਾਰਾਂ ਦੇ ਇਹਨਾਂ ਦੀਆਂ ਤੰਦਾਂ ਪੀਢੀਆਂ ਹੁੰਦੀਆਂ ਰਹਿਣ, ਇਹੋ ਹੀ ਮੈਂ ਦੁਆ ਕਰਦਾ। ਚਾਰਲੀ ਚੈਪਲਨ ਮਸ਼ਹੂਰ ਜ਼ਮਾਨਾ ਕਮੇਡੀਅਨ, ਜਿਨ੍ਹਾਂ ਨੇ ਪੂਰੇ ਸੰਸਾਰ ਨੂੰ ਹੱਸਣ ਦਾ ਵੱਲ ਦਿੱਤਾ ਸੀ। ਔਰ ਜਦੋਂ ਇਹਨਾਂ ਦਾ ਉੱਨੀਵੀਂ ਸਦੀ ਦੇ ਵਿੱਚ ਉੱਨੀ ਸੌ ਸਤਾਰਾਂ ਦੇ ਲਗਭਗ ਜਦੋਂ ਸਿਨੇਮਾ ਯੂਰਪ ਦੇ ਵਿੱਚ ਚੱਲ ਰਿਹਾ ਸੀ ਤੇ ਉਸ ਟਾਈਮ ਜਿਹੜਾ ਸੀ ਪੂਰੀ ਦੁਨੀਆ ਸੀ ਜਿਹੜੀ ਉਹ ਚਲਚਿੱਤਰ, ਜਿਹਨੂੰ ਆਪਾਂ ਫਿਲਮਾਂ ਕਹਿੰਦੇ, ਉਹ ਵੇਖ ਰਹੀ ਸੀ। ਔਰ ਚਾਰਲੀ ਚੈਪਲਿਨ ਉਹ ਕਮੇਡੀਅਨ ਸੀ, ਉਹ ਸੰਸਾਰ ਦੇ ਮਹਾਨ ਕਲਾਕਾਰ ਸੀ ਜਿਨ੍ਹਾਂ ਨੇ ਪੂਰੀ ਦੁਨੀਆ ਨੂੰ ਹੱਸਣ ਦਾ ਵੱਲ ਸਿਖਾਇਆ ਸੀ। ਔਰ ਉਹਨਾਂ ਦੀ ਜਿਹੜੀ ਕਮੇਡੀ ਸੀ ਉਹ ਸਿਰਫ ਐਕਸ਼ਨ ਕਮੇਡੀ ਸੀ, ਮੂਕ ਭਾਸ਼ਾ ਹੁੰਦੀ ਸੀ, ਕੋਈ ਉਹਦੇ ਵਿੱਚ ਸ਼ਬਦ ਨਹੀਂ ਸੀ ਬੋਲੇ ਜਾਂਦੇ। ਔਰ ਸਾਡੇ ਨਾ ਕੋਈ ਜੋ ਮਰਜ਼ੀ ਦੁਨੀਆ 'ਚ ਭਾਸ਼ਾ ਅਸੀਂ ਬੋਲਦੇ ਰਹੀਏ, ਸਾਡੇ ਹੱਸਣ ਦੀ ਤੇ ਸਾਡੇ ਰੋਣ ਦੀ ਭਾਸ਼ਾ ਇੱਕੋ ਹੀ ਆ। ਔਰ ਚਾਰਲੀ ਚੈਪਲਿਨ ਜੀ ਦੇ ਬੜੇ ਪਿਆਰੇ ਸ਼ਬਦ ਨੇ ਤੇ ਉਹ ਕਹਿੰਦੇ ਆ ਕਿ ਸਾਨੂੰ ਹਕੂਮਤ ਦੀ ਜ਼ੋਰ ਜ਼ਬਰਦਸਤੀ ਦੀ ਹੱਕ ਦੀ ਲੋੜ ਉੱਥੇ ਪੈਂਦੀ ਹੈ ਜਿੱਥੇ ਅਸੀਂ ਕੋਈ ਗਲਤ ਕਰਨਾ ਹੋਵੇ, ਤੇ ਜੇ ਸਾਡੀ ਸਾਨੂੰ ਕੋਈ ਜੇ ਅਸੀਂ ਗਲਤ ਨਹੀਂ ਕਰਨਾ ਤੇ ਉੱਥੇ ਸਾਨੂੰ ਕਿਸੇ ਜ਼ੋਰ ਜ਼ਬਰਦਸਤੀ ਜ਼ਬਰਦਸਤੀ ਦੀ ਹਕੂਮਤ ਦੀ ਲੋੜ ਨਹੀਂ ਪੈਂਦੀ, ਉਹ ਉੱਥੇ ਪਿਆਰ ਹੀ ਕਾਫੀ ਆ। ਔਰ ਇਹ ਉਹਨਾਂ ਦੇ ਇੰਨੇ ਪਿਆਰੇ ਸ਼ਬਦ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ। ਤੇ ਸਾਨੂੰ ਜਦੋਂ ਅਸੀਂ ਪਿਆਰ ਵੰਡਦੇ ਆ ਨਾ, ਤੇ ਪਿਆਰ ਦੀ ਭਾਸ਼ਾ ਜਿਹੜੀ ਆ ਸੰਸਾਰ 'ਚ ਪਸ਼ੂ, ਪੰਛੀ, ਪ੍ਰਕਿਰਤੀ ਹਰ ਕੋਈ ਸਮਝਦਾ। ਇੱਥੋਂ ਤੱਕ ਕਿ ਤੁਸੀਂ ਸਵੇਰੇ ਆਪਦੇ ਜਿਹੜੇ ਘਰਾਂ ਦੇ ਵਿੱਚ ਗਮਲੇ ਲਾਏ ਆ ਨਾ, ਉਹਨਾਂ ਕੋਲ ਵੀ ਦੋ ਮਿੰਟ ਖਲੋ ਕੇ ਗੱਲਬਾਤ ਕਰੋਗੇ ਔਰ ਉਹ ਵੀ ਤੁਹਾਡੀ ਹਾਂ ਦਾ ਹੰਗਾਰਾ ਦਿੰਦੇ ਆ ਔਰ ਉਹਨਾਂ ਦੇ ਵਧਣ ਫੁੱਲਣ ਦਾ ਕਾਰਨ ਇਹ ਵੱਖਰਾ ਹੋ ਜਾਂਦਾ। ਉੱਥੇ ਜਿੱਥੇ ਉਹਨਾਂ ਨੂੰ ਜ਼ਮੀਨੀ ਖੁਰਾਕ ਦੀ ਲੋੜ ਹੁੰਦੀ ਆ, ਤੁਹਾਡੇ ਅਹਿਸਾਸ ਦੀ ਖੁਰਾਕ ਨੂੰ ਪਾ ਕੇ ਉਹ ਦੂਣਾ ਵੱਧਦੇ ਫੁੱਲਦੇ ਆ। ਕਿਤੇ ਮਹਿਸੂਸ ਕਰਕੇ ਦੇਖਿਓ ਇਸ ਚੀਜ਼ ਨੂੰ। ਬੜੇ ਹੀ ਪਿਆਰੇ ਕਿਸੇ ਰਾਈਟਰ ਦੇ, ਦਾਰਸ਼ਨਿਕ ਦੇ ਸ਼ਬਦ ਨੇ ਕਿ ਜਦੋਂ ਅਸੀਂ ਸਵੇਰੇ ਉੱਠੀਏ ਤੇ ਸਾਡਾ ਉੱਠਣਾ ਜਿਹੜਾ ਵਾ ਉਹ ਪੰਛੀਆਂ ਵਰਗਾ ਹੋਣਾ ਚਾਹੀਦਾ। ਤੇ ਉੱਠ ਕੇ ਪਹਿਲਾਂ ਕੁਦਰਤ ਦਾ ਗੁਣਗਾਨ ਕਰੀਏ ਔਰ ਆਪਦੇ ਖੰਭਾਂ ਨੂੰ ਝਾੜੀਏ, ਤੋਲੀਏ ਔਰ ਖੁਸ਼ੀ 'ਚ ਕੁਦਰਤ ਦਾ ਜਿਹੜਾ ਉਹ ਗੁਣਗਾਨ ਕਰੀਏ ਔਰ ਮੁੜ ਕੇ ਆਪਣੇ ਦਿਨ ਭਰ ਦੇ ਕਾਰਜਾਂ ਨੂੰ ਨਿਕਲ ਜਾਈਏ। ਤੇ ਮਰਨ ਲਿਖਾਇਆ ਮੰਡਲ ਮੈਂ ਆਇਆ, ਸਾਡਾ ਮਰਨਾ ਵੀ ਤੈਅ ਹੀ ਆ, ਕਿਉਂਕਿ ਜੀਵਨ ਦੇ ਸਾਨੂੰ ਮਿਲਿਆ ਹੀ ਅਹਿਸਾਸ ਤੇ ਆ ਕਿ ਅਸੀਂ ਇੱਕ ਦਿਨ, ਤੇ ਮਰਨ ਦੀ ਕੋਈ ਚਿੰਤਾ ਨਹੀਂ ਕਰਨੀ ਚਾਹੀਦੀ। ਜਦੋਂ ਮਰਨਾ ਮਰ ਹੀ ਜਾਣਾ। ਤੇ ਜਦੋਂ ਪੱਤਰਾ ਕਹਿੰਦੇ ਟਾਹਣੀ ਤੋਂ ਟੁੱਟਦਾ ਤੇ ਉਹ ਆਪਦੀ ਜਿਹੜੀ ਹੁੰਦੀ ਆ ਉਮਰ ਹੰਢਾ ਕੇ ਆਪਦਾ ਜਿਹੜਾ ਸਾਰਾ ਕੁਝ ਉਹ ਬੜੇ ਮਜ਼ੇ ਨਾਲ ਹਵਾ 'ਚ ਅਟਕੇਲੀਆਂ ਖਾਂਦਾ ਜ਼ਮੀਨ 'ਤੇ ਆ ਡਿੱਗਦਾ, ਉਹਨੂੰ ਕੋਈ ਚਿੰਤਾ ਨਹੀਂ ਹੁੰਦੀ। ਉਹਨੇ ਆਪਦੇ ਹਿੱਸੇ ਦਾ ਜ਼ਿੰਦਗੀ ਜੀ ਲਈ ਹੁੰਦੀ ਆ ਔਰ ਉਹ ਜਿਹੜੀ ਛਾਂ ਹੁੰਦੀ ਆ ਉਹਦਾ ਹਿੱਸਾ ਖਲ ਪੁਰਜੇ ਵਾਂਗੂ ਬਣਿਆ ਹੁੰਦਾ। ਤੇ ਉਹ ਮੈਨੂੰ ਸ਼ੇਰ ਯਾਦ ਆ ਗਿਆ, "पत्ता टूटा डाल से ले गई पवन उड़ाए, अब के बिछड़े कब मिलेंगे दूर गिरे हैं जाए।" ਔਰ ਇਹੋ ਹੀ ਸੰਸਾਰ ਦੀ ਸਾਡੀ ਜਿਹੜੀ ਆ ਜਿਹੜੀ ਸਾਡੀ ਜੀਵਨ ਦੀ ਆ, ਕਿਉਂਕਿ ਕਹਿ ਲਈਏ ਰਮਜ਼ ਆ ਕਿ ਆਓ, ਮੁਸਕਰਾਓ ਤੇ ਜਾਓ। ਦੋਸਤੋ, ਮੈਂ ਅੱਗੇ ਵੀ ਗੱਲ ਕਰਦਾ ਤਾਂ ਤੁਹਾਡੇ ਨਾਲ ਕਿ ਸਾਡੇ ਅਹਿਸਾਸ ਆ ਜਿਹੜਾ ਉਹ ਘਰ ਹੁੰਦਾ ਔਰ ਇੱਟਾਂ ਘਰ ਨਹੀਂ ਹੁੰਦੀਆਂ। ਜਿਸ ਚੀਜ਼ 'ਤੇ ਬਹਿ ਕੇ ਅਸੀਂ ਆਨੰਦਿਤ ਹੁੰਦੇ ਹਾਂ, ਜਿਸ ਜਗ੍ਹਾ 'ਤੇ ਸਾਨੂੰ ਆਪਣਾਪਨ ਮਹਿਸੂਸ ਹੁੰਦਾ, ਉਸ ਜਗ੍ਹਾ ਦਾ, ਉਸ ਜਗ੍ਹਾ ਰਹਿਣ ਦਾ, ਉਸ ਥਾਂ ਦਾ ਘਰ ਨਾਂ ਘਰ ਆ। ਵੀਹ ਸਾਲ ਦਾ ਲੜਕਾ ਜਿਹੜਾ ਵਾ ਉਹ ਘਰੋਂ ਨਿਕਲਣਾ ਚਾਹੁੰਦਾ ਔਰ ਤੀਹ ਸਾਲ ਦਾ ਜਿਹੜਾ ਲੜਕਾ ਵਾ ਉਹ ਘਰ ਵਾਪਸ ਆਉਣਾ ਚਾਹੁੰਦਾ ਔਰ ਚਾਲੀ ਸਾਲ ਦਾ ਲੜਕਾ ਘਰ ਬਣਾਉਣਾ ਚਾਹੁੰਦਾ। ਔਰ ਜਦੋਂ ਸਾਡੀ ਉਮਰ ਸੱਠ ਸਾਲ ਹੋ ਜਾਂਦੀ ਤੇ ਅਸੀਂ ਘਰ ਦੇ ਵਿੱਚ ਹੀ ਮਰਨਾ ਚਾਹੁੰਦੇ ਹਾਂ। ਘਰ ਦੇ ਸਾਡੇ ਜਿਉਂ-ਜਿਉਂ ਸਾਡੀ ਉਮਰ ਵੱਧਦੀ ਹੈ, ਘਰ ਦੇ ਮਤਲਬ ਵੀ ਬਦਲਦੇ ਆ, ਪਰ ਘਰ ਦੇ ਅਹਿਸਾਸ ਦੇ ਮਤਲਬ ਕਦੀ ਵੀ ਨਹੀਂ ਬਦਲਦੇ। ਘਰ ਹਮੇਸ਼ਾ ਘਰ ਹੀ ਰਹਿੰਦਾ ਅਤੇ ਘਰ ਦੀ ਕੀਮਤ ਪੁੱਛਣੀ ਹੋਵੇ ਤੇ ਉਹ ਛੋਟਾ ਜਿਹਾ ਜਿਹੜਾ ਇੱਕ ਭੂੰਡ ਵਰਗੀ, ਅਸੀਂ ਉਹਨੂੰ ਘਰਕੀਂ ਕਹਿੰਦੇ ਹਾਂ, ਅਤੇ ਉਹ ਗਰਮੀਆਂ ਦੇ ਵਿੱਚ ਜਦੋਂ ਛੋਟ ਮਿੱਟੀ ਲਿਆ ਕੇ ਅਤੇ ਉਹ ਬੜੀ ਕਾਰਾਗਰੀ ਦੇ ਨਾਲ ਉਹ ਸਾਰੀ ਦਿਹਾੜੀ ਉਹ ਜਿਹੜਾ ਕੀਟ ਆ ਉਹ ਆਪਦਾ ਕੰਮ ਕਰਦਾ ਰਹਿੰਦਾ ਔਰ ਉਹ ਮਿੱਟੀ ਦੀਆਂ ਕੰਧਾਂ ਬਣਾ ਬਣਾ ਕੇ ਆਪਦੇ ਬੱਚਿਆਂ ਵਾਸਤੇ, ਆਪਦੇ ਅਗਾਂਹ ਆਉਣ ਵਾਲੀਆਂ ਔਲਾਦਾਂ ਲਈ ਅਤੇ ਪ੍ਰਜਨਨ ਲਈ ਉਹ ਭੋਜਨ ਤਿਆਰ ਕਰਦਾ ਗਾ। ਇਹ ਘਰਾਂ ਦੇ ਅਹਿਸਾਸ ਆ। ਜੇ ਕਿਤੇ ਤੁਸੀਂ ਵੇਖੋ ਅਤੇ ਇੱਕ ਕੀੜੀ ਨੂੰ ਵੇਖੋ, ਆਪਣੇ ਵਜ਼ਨ ਤੋਂ ਪੰਜਾਹ ਗੁਣਾ ਜਿਹੜਾ ਉਹ ਅਨਾਜ ਦਾ ਦਾਣਾ ਚੁੱਕੀ ਜਾਂਦੀ ਹੁੰਦੀ, ਉਹ ਵੀ ਆਪਦੇ ਘਰ ਵਾਸਤੇ ਹੀ ਚੁੱਕੀ ਜਾਂਦੀ ਆ। ਅਤੇ ਇਹ ਆ, ਅਸੀਂ ਜੋ ਮਰਜ਼ੀ ਹੋਈਏ ਸੰਸਾਰ ਦੇ ਵਿੱਚ, ਹਰ ਧੜਕਦੀ ਜਿਹੜੀ ਚੀਜ਼ ਆ, ਜਿਹਦੇ ਕੋਲ ਦਿਲ ਆ, ਜਿਹਦੇ ਕੋਲ ਸਾਹ ਨੇ, ਉਹਦੇ ਘਰ ਦੇ ਮਤਲਬ ਵੱਖੋ ਵੱਖਰੇ ਹੋ ਸਕਦੇ ਆ, ਪਰ ਘਰ ਦਾ ਅਸਲ ਮਤਲਬ ਜਿਹੜਾ ਉਹ ਅਹਿਸਾਸ ਹੀ ਬਣਦਾ। ਸਾਨੂੰ ਆਪਣਾ ਵਕਤ ਉਸ ਜਗ੍ਹਾ ਖਰਚ ਕਰਨਾ ਹੁੰਦਾ ਜਾਂ ਕਰਨਾ ਚਾਹੀਦਾ ਜਿਸ ਜਗ੍ਹਾ ਸਾਡਾ ਕੋਈ ਇੰਤਜ਼ਾਰ ਕਰਦਾ ਹੋਵੇ, ਅਤੇ ਜਿੱਥੇ ਤੁਹਾਡਾ ਕੋਈ ਇੰਤਜ਼ਾਰ ਨਹੀਂ ਕਰਦਾ ਉਸ ਜਗ੍ਹਾ ਬਹਿਣਾ ਵੀ ਕੋਈ ਬਹੁਤੇ ਅਰਥ ਨਹੀਂ ਰੱਖਦਾ ਅਤੇ ਉਸ ਜਗ੍ਹਾ 'ਤੇ ਬਹਿਣ 'ਚ ਤੁਹਾਨੂੰ ਕੋਈ ਸਕੂਨ ਵੀ ਹਾਸਲ ਨਹੀਂ ਹੋਣਾ। ਔਰ ਜਿਸ ਬੰਦੇ ਦੇ ਕੋਲ ਬਹਿ ਕੇ ਤੁਹਾਨੂੰ ਮਹਿਸੂਸ ਹੀ ਨਾ ਹੋਵੇ ਕਿ ਇਹਦੇ 'ਚ ਅਪਣੱਤ ਆ ਜਾਂ ਆਪਣਾਪਣ ਆ ਅਤੇ ਕੋਈ ਆਪਣੇ ਵਾਲੀ ਚੀਜ਼ ਨਾ ਨਜ਼ਰ ਆਵੇ, ਤਾਂ ਉੱਥੋਂ ਉੱਠ ਜਾਣਾ ਚਾਹੀਦਾ ਔਰ ਆਪਣੀ ਜ਼ਿੰਦਗੀ ਦਾ ਸਮਾਂ ਉਸ ਦੋਸਤ ਨੂੰ, ਉਸ ਸੱਜਣ ਬੇਲੀ ਨੂੰ, ਉਸ ਪਰਿਵਾਰਕ ਮੈਂਬਰ ਨੂੰ ਜ਼ਰੂਰ ਦਿਓ ਜਿਹੜਾ ਤੁਹਾਨੂੰ ਆਪਣਾ ਸਮਝਦਾ ਔਰ ਆਪਣਾ ਸਮਝ ਕੇ ਕੋਲ ਬਿਠਾਉਂਦਾ। ਔਰ ਜਿਹੜਾ ਬੰਦਾ ਤੁਹਾਨੂੰ ਆਪਣਾ ਹੀ ਨਹੀਂ ਸਮਝਦਾ, ਉਹਦੇ ਕੋਲ ਆਪਦਾ ਇਹ ਜ਼ਿੰਦਗੀ ਦਾ ਜਿਹੜਾ ਕੀਮਤੀ ਸਮਾਂ ਵਾ, ਜਿਹੜੀਆਂ ਅਸੀਂ ਗੱਲਾਂ ਕਰਦੇ ਹਾਂ ਪਿਆਰੀਆਂ, ਇਹ ਸਾਨੂੰ ਖਰਚਣ ਦੀ ਲੋੜ ਨਹੀਂ। ਹਾਂ, ਜਿੱਥੇ ਇੰਤਜ਼ਾਰ ਆ ਉੱਥੇ ਹੀ ਪਿਆਰ ਆ। ਉਸ ਪਿਆਰ ਨੂੰ ਜ਼ਰੂਰ ਮਾਣੋ ਜਿੱਥੇ ਤੁਹਾਡਾ ਕੋਈ ਇੰਤਜ਼ਾਰ ਕਰ ਰਿਹਾ। ਉਸ ਜਗ੍ਹਾ ਨੂੰ, ਉਹਨਾਂ ਪਲਾਂ ਨੂੰ, ਉਹਨਾਂ ਲਮਹਿਆਂ ਨੂੰ ਆਪਣੀਆਂ ਖੁਸ਼ੀਆਂ ਨੂੰ ਸਮੇਟ ਲਓ ਔਰ ਉਹਨਾਂ ਨੂੰ ਯਾਦਗਾਰ ਬਣਾ ਲਓ। ਦੋਸਤੋ, ਜੇ ਅਸੀਂ ਕੋਈ ਜ਼ਿੰਦਗੀ 'ਚ ਸਿੱਖਣਾ ਤਾਂ ਅਸੀਂ ਆਪਦੇ ਦੋਸਤਾਂ ਤੋਂ ਸਿੱਖ ਸਕਦੇ ਹਾਂ, ਆਪਣੇ ਆਲੇ ਦੁਆਲੇ ਤੋਂ ਸਿੱਖ ਸਕਦੇ ਹਾਂ, ਆਪਣੇ ਘਰ ਦੀ ਲਾਇਬ੍ਰੇਰੀ ਤੋਂ ਸਿੱਖ ਸਕਦੇ ਹਾਂ, ਇੱਕ ਕਿਤਾਬ ਤੋਂ ਬਹੁਤ ਕੁਝ ਸਿੱਖ ਸਕਦੇ ਹਾਂ। ਔਰ ਇਹ ਸਾਡੇ ਸਿੱਖਣ ਦੀ ਚਾਹ 'ਤੇ ਹੁੰਦਾ ਨਿਰਭਰ ਵੀ ਅਸੀਂ ਸਿੱਖਣਾ ਕੀ ਚਾਹੁੰਦੇ ਹਾਂ। ਔਰ ਜਿਹੜੀਆਂ ਕਿਤਾਬਾਂ ਇਹ ਸਾਨੂੰ ਬਹੁਤ ਕੁਝ ਸਿਖਾਉਂਦੀਆਂ, ਇਹ ਜੀਵਨ ਜਾਚ ਸਿਖਾਉਂਦੀਆਂ। ਔਰ ਜਿਸ ਬੰਦੇ ਨੇ ਕੋਈ ਇੱਕ ਕਿਤਾਬ ਵੀ ਪੜ੍ਹੀ ਹੋਵੇ ਨਾ, ਉਸ ਬੰਦੇ ਦੇ ਸ਼ਬਦਾਂ 'ਚ, ਉਸ ਬੰਦੇ ਦੇ ਰਹਿਣ ਸਹਿਣ 'ਚ ਬਹੁਤ ਫਰਕ ਪੈ ਜਾਂਦਾ। ਅਤੇ ਸਿਆਣੇ ਕਹਿੰਦੇ ਆ ਕਿ ਜਿਹੜੀ ਸਿਆਸਤ ਆ, ਇਹ ਚਲਾਕ ਬੰਦਿਆਂ ਦਾ ਕੰਮ ਹੁੰਦਾ ਔਰ ਇਹ ਆਪਦੀਆਂ ਚਲਾਕੀਆਂ ਨਾਲ ਇਸ ਗੇਮ ਨੂੰ ਖੇਡਦੇ ਆ। ਔਰ ਜਿਹੜੇ ਸਾਡੇ ਵਰਗੇ ਮੂਰਖ ਬੰਦੇ ਹੁੰਦੇ ਆ ਵਿਹਲੇ, ਇਹ ਸਾਰੀ ਦਿਹਾੜੀ ਉਹਨਾਂ ਦੀਆਂ ਇਹਨਾਂ ਚਲਾਕੀਆਂ ਅਤੇ ਸਿਆਸਤ ਦੀਆਂ ਚਰਚਾ ਕਰਕੇ ਆਪਦਾ ਟਾਈਮ ਖਰਾਬ ਕਰਦੇ ਰਹਿੰਦੇ ਆ। ਜਦੋਂ ਕਿ ਸਾਨੂੰ ਇਹੋ ਟਾਈਮ ਸਾਡੇ ਆਪਦੇ ਪਰਿਵਾਰ ਨੂੰ ਦੇਣਾ ਚਾਹੀਦਾ, ਸਾਨੂੰ ਆਪਦੇ ਘਰ ਨੂੰ ਦੇਣਾ ਚਾਹੀਦਾ, ਸਾਨੂੰ ਕਿਤਾਬਾਂ ਨੂੰ ਦੇਣਾ ਚਾਹੀਦਾ, ਸਾਨੂੰ ਆਲੇ ਦੁਆਲੇ ਨੂੰ ਸਿੱਖਣ ਨੂੰ ਦੇਣਾ ਚਾਹੀਦਾ, ਪੜ੍ਹਨ ਨੂੰ ਦੇਣਾ ਚਾਹੀਦਾ, ਆਪਦੇ ਕੰਮ ਨੂੰ। ਜਿਸ ਕੰਮ 'ਚ ਵੀ ਅਸੀਂ ਪੈਂਦੇ ਹਾਂ, ਸਾਨੂੰ ਉਸ ਕੰਮ ਦੇ ਵਿੱਚ ਕੁਝ ਤਾਂ ਹੀ ਹਾਸਲ ਹੋਊਗਾ ਜੇ ਅਸੀਂ ਸੌ ਪਰਸੈਂਟ ਆਪਣੇ ਉਸ ਕੰਮ ਨੂੰ ਕੰਮ ਸਮਝਾਂਗੇ ਔਰ ਪੂਰਾ ਸਮਾਂ ਦੇਵਾਂਗੇ। ਜਿਹੜੀਆਂ ਵਿਹਲੀਆਂ ਦੀਆਂ ਫਜ਼ੂਲ ਗੱਲਾਂ ਵਾ, ਇਹ ਸਾਡਾ ਕੁਝ ਨਹੀਂ ਸਵਾਰਦੀਆਂ। ਜਦੋਂ ਕਿ ਚੰਗੀਆਂ ਗੱਲਾਂ ਚੰਗੇ ਲੋਕ ਚੰਗਾ ਆਲਾ ਦੁਆਲਾ ਸਿਰਜਦੇ ਆ। ਔਰ ਜਿਹੜੇ ਬਜ਼ੁਰਗ ਹੁੰਦੇ ਆ, ਉਹਨਾਂ ਕੋਲ ਜ਼ਿੰਦਗੀ ਦਾ ਤਜਰਬਾ ਹੁੰਦਾ। ਜਦੋਂ ਅਸੀਂ ਬਜ਼ੁਰਗਾਂ ਕੋਲ ਬਹਿੰਦੇ ਹਾਂ, ਉਹਨਾਂ ਦੀਆਂ ਗੱਲਾਂ ਸੁਣਦੇ ਹਾਂ, ਅਤੇ ਸਾਨੂੰ ਐਂ ਲੱਗਦਾ ਕਿ ਅਸੀਂ ਕਿਸੇ ਗ੍ਰੰਥ ਨੂੰ ਪੜ੍ਹ ਰਹੇ ਹਾਂ, ਕਿਸੇ ਕਿਤਾਬ ਨੂੰ ਪੜ੍ਹ ਰਹੇ ਹਾਂ। ਉਹਦੇ ਹਰ ਪੰਨੇ 'ਤੇ ਜਿਹੜਾ ਹੁੰਦਾ ਕੋਈ ਸ਼ਬਦ ਜਿਹੜੇ ਹੁੰਦੇ ਆ, ਉਹ ਉਹਨਾਂ ਦੀ ਜ਼ੁਬਾਨ 'ਚੋਂ ਨਿਕਲੇ, ਉਹ ਇੱਕ ਜ਼ਿੰਦਗੀ ਦਾ ਘੋਲ ਜਿਹੜਾ ਹੁੰਦਾ ਉਹਨਾਂ ਪੈਰ ਪੈਰ 'ਤੇ ਲੜਿਆ ਹੁੰਦਾ, ਉਹਦਾ ਉਹਨਾਂ ਕੋਲ ਜ਼ਬਰਦਸਤ ਤਜਰਬਾ ਹੁੰਦਾ। ਸਾਨੂੰ ਇਹ ਜ਼ਰੂਰ ਚੀਜ਼ਾਂ ਜੇ ਸਾਨੂੰ ਮਿਲਣ, ਬਜ਼ੁਰਗ ਮਿਲਣ, ਕਿਤਾਬਾਂ ਮਿਲਣ, ਤਾਂ ਇਹਨਾਂ ਨੂੰ ਹੱਥੋਂ ਨਹੀਂ ਜਾਣ ਦੇਣਾ ਚਾਹੀਦਾ।
ਕੋਈ ਵੀ ਸਫਲ ਬੰਦਾ ਵਾ, ਉਹਦੇ ਬਾਰੇ।
ਸਾਨੂੰ ਐਂ ਲੱਗਦਾ ਕਿ ਅਸੀਂ ਸਾਰਾ ਕੁਝ ਜਾਣਦੇ ਹੁੰਦੇ ਹਾਂ। ਉਹਦੀ ਜਿਹੜੀ ਉਹਨੇ ਜ਼ਿੰਦਗੀ ਦੇ ਵਿੱਚ ਬਣਾਇਆ ਹੁੰਦਾ, ਜੋ ਉਹਨੂੰ ਉਹਦੀ ਸਫਲਤਾ ਹੁੰਦੀ ਹੈ, ਅਸੀਂ ਵੇਖ ਕੇ ਉਹਨੂੰ ਆਉਂਦੇ ਵੀ ਬੜਾ ਇਸ ਬੰਦੇ ਨੇ ਜ਼ਿੰਦਗੀ 'ਚ ਘੋਲ ਕੀਤਾ, ਬੜਾ ਕੁਝ, ਬੜਾ ਪੈਸਾ ਕਮਾ ਲਿਆ, ਬੜੀਆਂ ਕਾਰਾਂ ਇਹਦੇ ਕੋਲ, ਕੋਠੀਆਂ ਵਾ, ਮੋਟਰਸਾਈਕਲ ਆ, ਸਕੂਟਰ ਆ, ਬੜਾ ਨਾਮ ਪੈਦਾ ਕਰ ਲਿਆ। ਔਰ ਇਹ ਸਾਨੂੰ ਸਾਰਾ ਕੁਝ ਸਾਹਮਣੇ ਨਜ਼ਰ ਆਉਂਦਾ। ਪਰ ਇੱਕ ਚੀਜ਼ ਹੁੰਦੀ ਆ ਇਸ ਚੀਜ਼ ਦੇ ਪਿੱਛੇ, ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਆ। ਜੇ ਸਾਹਮਣੇ ਸਾਨੂੰ ਚਾਨਣ ਆ ਤੇ ਉਹਦੇ ਪਿਛਲੇ ਬੰਨੇ ਹਨੇਰਾ ਵੀ ਹੁੰਦਾ। ਸਾਨੂੰ ਇਸ ਬੰਦੇ ਦੀ ਕਿਸੇ ਦੀ ਵੀ ਜਿਹੜੀ ਸਫਲਤਾ ਦੇ ਨਜ਼ਰ ਆਉਂਦੀ ਆ, ਪਰ ਉਹਦਾ ਗਹਿਰਾ ਦਰਦ, ਉਹਦੀ ਪੀੜ, ਉਹਨੇ ਜੋ ਇਹ ਹਾਸਲ ਕਰਨ ਲਈ ਮਾਣੀ ਹੁੰਦੀ ਆ ਜਾਂ ਜਿਹਦੇ ਵਿੱਚੋਂ ਦੀ ਉਹ ਲੰਘ ਰਿਹਾ ਹੁੰਦਾ ਜਾਂ ਲੰਘਿਆ ਹੁੰਦਾ, ਉਹ ਨਹੀਂ ਸਾਨੂੰ ਨਜ਼ਰ ਆਉਂਦੀ। ਇਸ ਕਰਕੇ ਸਾਨੂੰ ਜਿੱਥੇ ਵੀ ਵੇਖਣਾ, ਸਾਨੂੰ ਆਪਦੀ ਨਜ਼ਰ, ਇਸੇ ਕਰਕੇ ਸਿਆਣੇ ਕਹਿੰਦੇ ਆ ਜਿਹੜੀ ਕਈ ਚੀਜ਼ਾਂ ਇਹ ਹੁੰਦੀਆਂ ਜਿਹੜੀਆਂ ਸਾਨੂੰ ਨੰਗੀ ਅੱਖ ਨਾਲ ਨਜ਼ਰ ਨਹੀਂ ਆਉਂਦੀਆਂ, ਉਹ ਸਾਨੂੰ ਅਹਿਸਾਸ ਦੀ ਅੱਖ ਨਾਲ ਨਜ਼ਰ ਆਉਂਦੀਆਂ, ਜਿਹੜੀਆਂ ਮਹਿਸੂਸ ਹੀ ਅਸੀਂ ਕਰ ਸਕਦੇ ਹਾਂ। ਜਿਹੜਾ ਧਿਆਨ ਹੁੰਦਾ, ਇਹ ਕੋਈ ਇਹ ਨਹੀਂ ਹੈਗਾ ਕਿ ਅਸੀਂ ਕੋਈ ਸਾਹਮਣੇ ਦੂਰ ਵੇਖ ਰਹੇ ਅਤੇ ਧਿਆਨ ਨਾਲ ਵੇਖੀਏ ਸਾਨੂੰ ਦਰਖਤ ਨਜ਼ਰ ਆਵੇ। ਨਹੀਂ, ਧਿਆਨ ਉਹ ਵਿਧੀ ਆ ਜਿਹੜੀ ਸਾਨੂੰ ਅੰਦਰ ਨੂੰ ਸਮੇਟਦੀ ਆ ਔਰ ਸਾਨੂੰ ਅੰਦਰ ਦੇ ਧਿਆਨ ਦੇ ਨਾਲ ਸਾਨੂੰ ਅੰਦਰਲੀ ਜਿਹੜੀ ਸਾਡੀ ਤੀਸਰੀ ਅੱਖ ਆ, ਉਹਦੇ ਨਾਲ ਵੇਖਣਾ ਹੁੰਦਾ। ਔਰ ਇਹ ਧਿਆਨ ਜਿਹੜਾ ਵਾ ਇਸੇ ਚੀਜ਼ ਦਾ ਨਾਮ ਆ। ਔਰ ਕੋਈ ਵੀ ਸਫਲ ਬੰਦਾ ਜਿਹੜਾ ਮੈਂ ਜਿਹਦੀ ਗੱਲ ਕਰ ਰਿਹਾ, ਉਹਦੀ ਪੀੜ, ਸਾਨੂੰ ਉਹਦੀ ਪੀੜ ਨੂੰ ਵੀ ਮਹਿਸੂਸ ਕਰਨਾ ਹੁੰਦਾ ਵੀ ਇਹ ਇੰਨਾ ਕੁਝ, ਕਿਉਂਕਿ ਬਿਨਾਂ ਦਰਦ ਦੇ ਕੁਝ ਵੀ ਹਾਸਲ ਨਹੀਂ ਹੁੰਦਾ। ਇੱਕ ਮਾਂ ਜਦੋਂ ਬੱਚੇ ਨੂੰ ਜਨਮ ਦਿੰਦੀ ਆ, ਉਹ ਉਹਦਾ ਮੂੰਹ ਚੁੰਮ ਕੇ ਉਹ ਉਸ ਪੀੜ ਨੂੰ ਭੁੱਲ ਜਾਂਦੀ ਹੈ ਜਿਹੜੀ ਉਹ ਪ੍ਰਜਨਨ ਕਿਰਿਆ ਦੀ ਜਿਹੜੀ ਉਹਨੇ ਮਾਣੀ ਹੁੰਦੀ ਆ, ਔਰ ਉਹ ਉਹ ਪੀੜ ਕਿਉਂਕਿ ਉਹਨੂੰ ਪਰਮਾਤਮਾ ਨੇ ਸ਼ਕਤੀ ਔਰਤ ਨੂੰ ਦਿੱਤੀ ਆ, ਉਹੀ ਬਰਦਾਸ਼ਤ ਕਰ ਸਕਦੀ ਆ, ਜਦੋਂ ਉਹਦੇ ਮੁਕਾਬਲੇ ਮਰਦ ਇੰਨੀ ਤੇ ਪੀੜ ਨੂੰ ਸਹਾਰ ਹੀ ਨਹੀਂ ਸਕਦਾ।
ਦੋਸਤੋ।
ਗੁਰੂ ਸਾਹਿਬਾਂ ਨੇ ਸਾਡੇ ਤੇ ਬੜੀ ਅਪਾਰ ਕਿਰਪਾ ਕੀਤੀ ਹੈ ਕਿ ਉਹਨਾਂ ਨੇ ਸਾਨੂੰ ਸ਼ਬਦ ਦੇ ਨਾਲ ਜੋੜਿਆ, ਸ਼ਬਦ ਨੂੰ ਗੁਰੂ ਬਣਾ ਕੇ ਸਾਡੇ ਸਨਮੁਖ ਰੱਖਿਆ, ਔਰ ਅਸੀਂ ਪੜ੍ਹਾਈ ਦੇ ਐਜੂਕੇਸ਼ਨ ਦੇ ਮਹੱਤਵ ਨੂੰ ਸਮਝਦੇ ਹੋਈਏ ਰਹੀਏ। ਤੇ ਇਸ ਕਰਕੇ ਉਹ ਕੌਮਾਂ ਹਮੇਸ਼ਾ ਹੀ ਤਰੱਕੀ ਕਰਦੀਆਂ ਜੋ ਐਜੂਕੇਸ਼ਨ ਨੂੰ ਸਮਝਦੀਆਂ, ਸ਼ਬਦ ਦੇ ਭਾਵ ਨੂੰ ਸਮਝਦੀਆਂ, ਉਹਦੇ ਅਰਥਾਂ ਨੂੰ ਸਮਝਦੀਆਂ। ਔਰ ਇਨਸਾਨ ਜਿਹੜਾ ਚੰਦਰਮਾ ਨੂੰ ਮੱਥਾ ਟੇਕਦਾ ਸੀ, ਅੱਜ ਉਹ ਉਸ ਚੰਦਰਮਾ ਦੇ ਉੱਪਰ ਹੀ ਪਹੁੰਚ ਗਿਆ ਔਰ ਉੱਥੋਂ ਦੂਜਿਆਂ ਗ੍ਰਹਿਾਂ ਵੱਲ ਨੂੰ ਜਾਣ ਦੀ ਤਿਆਰੀ ਕਰ ਰਿਹਾ। ਇਹ ਆ ਪੜ੍ਹਾਈ, ਇਹ ਐਜੂਕੇਸ਼ਨ, ਇਹ ਆ ਸਾਨੂੰ ਕੁਦਰਤ ਨੂੰ ਜਾਣਨ ਦੀ ਚਾਹਤ, ਰਹੱਸ ਜਿਹੜੇ ਆ ਅਸੀਂ ਉਹ ਬਿਨਾਂ ਪੜ੍ਹੇ ਤੋਂ ਨਹੀਂ, ਅਸੀਂ ਸਿਰਫ ਅਸੀਂ ਜੇ ਮੱਥਾ ਹੀ ਟੇਕਦੇ ਰਹਿੰਦੇ ਸਾਰੀ ਉਮਰ ਚੰਦਰਮਾ ਨੂੰ ਇੱਥੇ ਬੈਠੇ, ਫਿਰ ਅਸੀਂ ਚੰਦਰਮਾ ਦੇ ਉੱਤੇ ਪਹੁੰਚ ਨਹੀਂ ਸਕਦੇ। ਸਾਡੇ ਜਾਣਨ ਦੀ, ਸਾਡੇ ਜਿਹੜੀ ਲਾਲਸਾ ਵਾ, ਉਹਨੇ ਸ਼ਬਦ ਨੇ ਸਾਨੂੰ ਜਿਹੜਾ ਵਾ ਉਹ ਇੱਥੋਂ ਤੱਕ ਭੇਜਿਆ। ਔਰ ਗੁਰੂ ਸਾਹਿਬਾਂ ਨੇ ਸਾਨੂੰ ਬਹੁਤ ਪਹਿਲਾਂ ਹੀ ਕਿਹਾ ਸੀ ਕਿ ਸ਼ਬਦ ਜਿਹੜਾ ਵਾ, ਜਬ ਲਗ ਦੁਨੀਆ ਰਹੀਐ ਨਾਨਕ ਕੁਛ ਸੁਣੀਏ ਕੁਛ ਕਹੀਐ, ਪੜ੍ਹਿਆ ਬੂਝੇ ਸੌ ਪ੍ਰਵਾਨ, ਗੁਰੂ ਨਾਨਕ ਸਾਹਿਬ ਦੇ ਇਹ ਸ਼ਬਦ ਨੇ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਇਸ ਚੈਨਲ ਦੇ ਥਰੂ ਕਰਦਾ। ਜੇ ਮੇਰੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗਣ ਤੇ ਉਹਨਾਂ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਹੋਰ ਸਾਂਝਾਂ ਪਾਉਂਦਾ ਰਹਿ ਸਕਾਂ ਔਰ ਇਹ ਚੈਨਲ ਦੇ ਉੱਤੇ ਆਪਾਂ ਇੱਕ ਦੂਜੇ ਨਾਲ ਜੁੜੇ ਰਹੀਏ। ਮੈਂ ਸਦਾ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿਉਂਦੇ ਰਹੋ, ਵਸਦੇ ਰਹੋ, ਜਿੰਦਾਬਾਦ ਰਹੋ।